ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਉਪਾਅ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਸ਼ਕਤੀਸ਼ਾਲੀ ਉਪਾਅ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਟੈਨਸ਼ਨਾਂ, ਸਾਰੀਆਂ ਮੁਸ਼ਕਲਾਂ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਉਪਾਅ ਲੈ ਕੇ ਆਏ ਹਾਂ, ਉਹ ਆਪਣੇ ਘਰ ਦੇ ਵਿੱਚ ਪਈ ਹੋਈ ਪੁਰਾਣੀ ਕੰਘੀ ਦਾ ਉਪਾਅ ਲੈ ਕੇ ਆਏ ਹਾਂ। ਜੇਕਰ ਅਸੀਂ ਇਹ ਉਪਾਅ ਕਰ ਲਵਾਂਗੇ ਤੇ ਸਾਡੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਮੁਸ਼ਕਲਾਂ, ਪ੍ਰੋਬਲਮ ਚੱਲ ਰਹੀਆਂ ਨੇ ਜਾਂ ਫਿਰ ਆਉਣ ਵਾਲੀਆਂ ਨੇ, ਉਹ ਤੁਰੰਤ ਹੀ ਸਾਡੀ ਜ਼ਿੰਦਗੀ 'ਚੋਂ ਦੂਰ ਹੋ ਜਾਣਗੀਆਂ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਕਿ ਜੋ ਵੀ ਟੂਣੇ ਟੋਟਕੇ ਹੁੰਦੇ ਹਨ ਅੱਜ ਦੇ ਸਮੇਂ ਦੇ ਵਿੱਚ, ਉਹ ਤੁਹਾਡੇ ਵਾਲਾਂ ਤੋਂ ਹੀ ਹੁੰਦੇ ਹਨ। ਵਾਲਾਂ ਤੋਂ ਹੀ ਇਹ ਸਭ ਕਰਦੇ ਹਨ ਲੋਕ ਜੋ ਵੀ ਇਸ ਤਰ੍ਹਾਂ ਦਾ ਕੰਮ ਕਰਦੇ ਹਨ। ਤੇ ਜਿਹੜੀ ਅਸੀਂ ਘਰ ਦੇ ਵਿੱਚ ਕੰਘੀ ਯੂਜ਼ ਕਰਦੇ ਹਾਂ, ਉਸ ਦੇ ਵਿੱਚ ਕੀ ਹੁੰਦਾ ਹੈ ਕਿ ਸਾਡੇ ਕੁਝ ਕੁ ਵਾਲ ਰਹਿ ਜਾਂਦੇ ਹਨ, ਕਿਉਂਕਿ ਉਹ ਪੁਰਾਣੀ ਕੰਘੀ ਹੁੰਦੀ ਹੈ, ਅਸੀਂ ਕਾਫੀ ਲੰਮੇ ਸਮੇਂ ਤੋਂ ਯੂਜ਼ ਕਰਦੇ ਹੁੰਦੇ ਹਾਂ। ਤੇ ਜਿਵੇਂ ਹੀ ਉਹ ਕੰਘੀ ਪੁਰਾਣੀ ਹੋ ਜਾਂਦੀ ਹੈ ਜਾਂ ਫਿਰ ਸਾਡਾ ਕੋਈ ਵਿੱਚ ਵਾਲ ਰਹਿ ਜਾਂਦਾ ਹੈ, ਉਸ ਕੰਘੀ ਦੇ ਵਿੱਚ ਜਿਹੜੀ ਸਾਡੀ ਐਨਰਜੀ ਹੁੰਦੀ ਹੈ ਉਹ ਫਲੋ ਕਰਦੀ ਹੁੰਦੀ ਹੈ, ਸਾਡਾ ਜਿਹੜਾ ਅੰਸ਼ ਹੁੰਦਾ ਹੈ ਉਹ ਫਲੋ ਕਰਦਾ ਹੈ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਕਿ ਉਸ ਪੁਰਾਣੀ ਕੰਘੀ ਦੇ ਨਾਲ ਜੇਕਰ ਕੋਈ ਟੂਣਾ ਟੋਟਕਾ ਕਰਦਾ ਹੈ ਤੁਹਾਡਾ ਕੁਝ ਬੁਰਾ ਸੋਚਣ ਦੇ ਲਈ ਜਾਂ ਫਿਰ ਬੁਰਾ ਕਰਨ ਦੇ ਲਈ, ਤਾਂ ਉਸ ਟੂਣੇ ਟੋਟਕੇ ਦਾ ਜੋ ਵੀ ਬੁਰਾ ਪ੍ਰਭਾਵ, ਜੋ ਵੀ ਇਫੈਕਟ ਹੁੰਦਾ ਹੈ, ਉਹ ਤੁਹਾਡੇ 'ਤੇ ਬਹੁਤ ਜਲਦੀ ਪੈਂਦਾ ਹੈ। ਇਸ ਕਰਕੇ ਤੁਸੀਂ ਹਮੇਸ਼ਾ ਇਸ ਗੱਲ ਨੂੰ ਯਾਦ ਰੱਖੋ ਕਿ ਜਿਹੜੀ ਤੁਹਾਡੀ ਆਪਣੀ ਕੰਘੀ ਹੁੰਦੀ ਹੈ, ਉਸ ਕੰਘੀ ਨੂੰ ਦੂਸਰੇ ਨੂੰ ਯੂਜ਼ ਕਰਨ ਦੇ ਲਈ ਕਦੇ ਵੀ ਨਾ ਦਿਓ। ਤੁਸੀਂ ਆਪਣੀ ਕੰਘੀ ਨੂੰ ਆਪਣੇ ਤੱਕ ਹੀ ਰੱਖਿਆ ਕਰੋ ਤੇ ਆਪ ਯੂਜ਼ ਕਰੋ, ਕਿਸੇ ਨੂੰ ਨਾ ਯੂਜ਼ ਕਰਵਾਓ। ਇਸੇ ਤਰ੍ਹਾਂ ਜੇਕਰ ਤੁਹਾਡੇ ਘਰ ਦਾ ਕੋਈ ਵੀ ਮੈਂਬਰ ਕੋਈ ਤੁਹਾਡੀ ਕੰਘੀ ਮੰਗ ਰਿਹਾ ਹੈ ਯੂਜ਼ ਕਰਨ ਦੇ ਲਈ, ਵਾਲ ਸੈੱਟ ਨੂੰ ਸਵਾਰਨ ਦੇ ਲਈ, ਤਾਂ ਉਸ ਨੂੰ ਆਪਣੀ ਕੰਘੀ ਦੇ ਸਕਦੇ ਹੋ। ਪਰ ਜੇਕਰ ਤੁਹਾਡੇ ਘਰ ਦੇ ਮੈਂਬਰਾਂ ਤੋਂ ਇਲਾਵਾ ਕੋਈ ਅਨਨੋਨ ਤੁਹਾਡੀ ਕੰਘੀ ਮੰਗ ਰਿਹਾ, ਤੁਸੀਂ ਉਸ ਨੂੰ ਆਪਣੀ ਕੰਘੀ ਯੂਜ਼ ਕਰਨ ਦੇ ਲਈ ਬਿਲਕੁਲ ਵੀ ਨਹੀਂ ਦੇਣੀ। ਇਸ ਦੇ ਨਾਲ ਤੁਸੀਂ ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਜਦੋਂ ਵੀ ਤੁਸੀਂ ਰਾਤ ਦੇ ਸਮੇਂ ਸੌਂਦੇ ਹੋ, ਰਾਤ ਦੇ ਸਮੇਂ ਸੌਣ ਵੇਲੇ ਆਪਣੇ ਵਾਲ ਹਮੇਸ਼ਾ ਦੇ ਲਈ ਤੁਸੀਂ ਬੰਨ੍ਹ ਕੇ ਸੌਂਇਆ ਕਰੋ। ਤੇ ਕਈ ਲੋਕਾਂ ਦੀ ਇਹ ਆਦਤ ਹੁੰਦੀ ਹੈ ਕਿ ਉਹ ਰਾਤ ਦੇ ਸਮੇਂ ਆਪਣੇ ਜਿਹੜੇ ਵਾਲ ਹੁੰਦੇ ਹਨ ਉਹ ਖੋਲ੍ਹ ਕੇ ਸੌਂ ਉਹ ਖੋਲ੍ਹ ਕੇ ਸੌਂਦੇ ਹਨ। ਤੇ ਜਦੋਂ ਰਾਤ ਦਾ ਸਮਾਂ ਹੁੰਦਾ, ਜਦੋਂ ਅਸੀਂ ਸੁੱਤੇ ਹੁੰਦੇ ਹਾਂ ਤੇ ਸਾਡੇ ਨੇੜੇ ਬਹੁਤ ਜ਼ਿਆਦਾ ਬੁਰੀਆਂ ਸ਼ਕਤੀਆਂ ਦਾ ਵਾਸ ਹੁੰਦਾ ਹੈ। ਉਹਨਾਂ ਦੇ ਅੰਦਰ ਇਹ ਨੈਗੇਟਿਵ ਐਨਰਜੀ ਭਰ ਜਾਂਦੀ ਹੈ ਤੇ ਬੁਰੀਆਂ ਸ਼ਕਤੀਆਂ ਦਾ ਵਾਸ ਹੋ ਜਾਂਦਾ ਹੈ। ਇਸ ਕਰਕੇ ਉਹ ਰਾਤ ਦੇ ਸਮੇਂ ਬਹੁਤ ਆਸਾਨੀ ਦੇ ਨਾਲ ਵਿਅਕਤੀ ਦੇ ਅੰਦਰ ਵਾਸ ਕਰ ਜਾਂਦੀਆਂ ਹਨ। ਇਸ ਕਰਕੇ ਸਾਨੂੰ ਹਮੇਸ਼ਾ ਰਾਤ ਨੂੰ ਸੌਣ ਦੇ ਸਮੇਂ ਕਦੇ ਵੀ ਆਪਣੇ ਵਾਲ ਜਿਹੜੇ ਉਹ ਖੁੱਲ੍ਹੇ ਨਹੀਂ ਰੱਖਣੇ ਚਾਹੀਦੇ, ਹਮੇਸ਼ਾ ਬੰਨ੍ਹ ਕੇ ਹੀ ਸੌਣਾ ਚਾਹੀਦਾ ਹੈ। ਤੇ ਇਸੇ ਨਾਲ ਹੁਣ ਅਸੀਂ ਤੁਹਾਨੂੰ ਇੱਕ ਕੰਘੀ ਦਾ ਛੋਟਾ ਜਿਹਾ ਸਿੰਪਲ ਜਿਹਾ ਉਪਾਅ ਦੱਸਾਂਗੇ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ, ਪ੍ਰੋਬਲਮ ਦੂਰ ਹੋਣਗੀਆਂ। ਉਸ ਦੇ ਨਾਲ ਜੇਕਰ ਤੁਹਾਡੇ ਉੱਪਰ ਕਿਸੇ ਨੇ ਟੂਣਾ ਟੋਟਕਾ ਜਾਂ ਫਿਰ ਕਾਲਾ ਜਾਦੂ, ਇਸ ਤਰ੍ਹਾਂ ਦੀਆਂ ਕੁਝ ਤਾਂਤਰਿਕ ਕਿਰਿਆਵਾਂ ਕਰਵਾਈਆਂ ਹੋਈਆਂ ਨੇ ਤੇ ਉਸ ਦਾ ਜਿੰਨਾ ਵੀ ਬੁਰਾ ਪ੍ਰਭਾਵ ਹੋਵੇਗਾ, ਉਹ ਤੁਰੰਤ ਤੁਹਾਡੇ ਤੋਂ ਦੂਰ ਹੋ ਜਾਵੇਗਾ। ਜੇਕਰ ਤੁਹਾਡੇ ਉੱਪਰ ਕੁਝ ਮਾੜਾ ਕਰਨ ਦੇ ਬਾਰੇ ਕੋਈ ਸੋਚ ਰਿਹਾ ਤਾਂ ਉਹ ਤੁਹਾਡੇ ਉੱਪਰ ਬੇਸ਼ੱਕ ਕਿੰਨਾ ਵੀ ਬੁਰਾ ਕਿਉਂ ਨਾ ਕਰੀ ਜਾਵੇ, ਪਰ ਉਸ ਚੀਜ਼ ਦਾ ਮਾੜਾ ਪ੍ਰਭਾਵ ਤੁਹਾਡੇ ਉੱਪਰ ਭੁੱਲ ਕੇ ਵੀ ਨਹੀਂ ਪਵੇਗਾ। ਜਦੋਂ ਤੁਸੀਂ ਕੰਘੀ ਦਾ ਇੱਕ ਛੋਟਾ ਜਿਹਾ ਉਪਾਅ ਕਰ ਲਓਗੇ, ਇਸੇ ਨਾਲ ਤੁਹਾਡੇ ਘਰ ਦੇ ਵਿੱਚ ਪੈਸੇ ਸੰਬੰਧੀ ਜਿੰਨੀਆਂ ਵੀ ਸਮੱਸਿਆਵਾਂ, ਮੁਸ਼ਕਲਾਂ ਦੂਰ ਹੋਣਗੀਆਂ, ਕਿਉਂਕਿ ਕੰਘੀ ਦੇ ਬਹੁਤ ਜ਼ਿਆਦਾ ਚਮਤਕਾਰੀ ਟੋਟਕੇ ਤੇ ਉਪਾਅ ਹੁੰਦੇ ਹਨ ਜਿਹੜੇ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਨੂੰ ਦੂਰ ਕਰ ਦਿੰਦੇ ਹਨ। ਤੇ ਕੰਘੀ ਦਾ ਮਤਲਬ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਮਹੱਤਵਪੂਰਨ ਯੋਗਦਾਨ ਹੈ। ਇਸ ਉਪਾਅ ਨੂੰ ਕਿਵੇਂ ਕਰਨਾ, ਕਿਸ ਤਰੀਕੇ ਨਾਲ ਕਰਨਾ, ਕਿਹੜੇ ਦਿਨ ਕਿਹੜੇ ਸਮੇਂ ਕਰਨਾ, ਕਿੰਨਾ ਟਾਈਮ ਲਗਾਤਾਰ ਕਰਨਾ, ਇਹ ਸਾਰੀ ਜਾਣਕਾਰੀ ਅੱਜ ਅਸੀਂ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੈ ਤੇ ਤੁਸੀਂ ਇਸ ਉਪਾਅ ਨੂੰ ਕਿਵੇਂ ਕਰਨਾ ਹੈ? ਜਿਹੜੀ ਤੁਹਾਡੇ ਘਰ ਦੇ ਵਿੱਚ ਤੁਹਾਡੇ ਵਰਤੀ ਗਈ ਪੁਰਾਣੀ ਕੰਘੀ ਪਈ ਹੋਵੇਗੀ, ਉਸ ਨੂੰ ਤੁਸੀਂ ਲੈ ਕੇ ਸ਼ਨੀਵਾਰ ਦੇ ਦਿਨ, ਟਾਈਮ ਕੋਈ ਵੀ ਹੋ ਸਕਦਾ ਹੈ, ਸਵੇਰੇ ਕਰ ਸਕਦੇ ਹੋ, ਦੁਪਹਿਰੇ ਕਰ ਸਕਦੇ ਹੋ, ਸ਼ਾਮ ਨੂੰ, ਜਦੋਂ ਵੀ ਸ਼ਨੀਵਾਰ ਵਾਲੇ ਦਿਨ ਤੁਹਾਨੂੰ ਸਮਾਂ ਮਿਲਦਾ ਹੈ, ਉਸੇ ਹੀ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸੇ ਹੀ ਤਰ੍ਹਾਂ ਤੁਸੀਂ ਕੰਘੀ ਲੈ ਲੈਣੀ ਹੈ। ਆਪਣੀ ਪੁਰਾਣੀ ਕੰਘੀ ਨੂੰ ਲੈ ਕੇ ਸ਼ਨੀਵਾਰ ਵਾਲੇ ਦਿਨ ਕਿਸੇ ਵੀ ਸਮੇਂ ਤੁਸੀਂ ਆਪਣੇ ਘਰ ਤੋਂ ਬਾਹਰ ਚਲੇ ਜਾਣਾ ਹੈ। ਜਿੱਥੇ ਚੁਰਸਤਾ ਹੋਵੇ ਉੱਥੇ ਤੁਸੀਂ ਚਲੇ ਜਾਣਾ ਹੈ। ਉੱਥੇ ਜਾ ਕੇ ਤੁਸੀਂ ਉਸ ਕੰਘੀ ਨੂੰ ਸੁੱਟ ਕੇ ਜਾਣਾ। ਸਿਰਫ ਇੰਨਾ ਹੀ ਇੱਕ ਛੋਟਾ ਜਿਹਾ ਉਪਾਅ ਕਰਨਾ ਤੇ ਕਈ ਲੋਕ ਇਸ ਤਰ੍ਹਾਂ ਵੀ ਕਹਿ ਦਿੰਦੇ ਹਨ ਕਿ ਸਾਡੇ ਨੇੜੇ ਤਾਂ ਕੋਈ ਚੁਰਾਹਾ ਨਹੀਂ ਹੈ। ਚੁਰਾਹਾ ਤਾਂ ਤੁਸੀਂ ਜਾਣਦੇ ਹੋ ਕਿ ਜਿਸ ਰਸਤੇ ਨੂੰ ਚਾਰ ਰਸਤੇ ਨਿਕਲਦੇ ਹੋਣ ਉਸ ਨੂੰ ਚੁਰਾਹਾ ਜਾਂ ਚੁਰਸਤਾ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਜੇਕਰ ਤੁਹਾਡੇ ਘਰ ਦੇ ਨੇੜੇ ਤੇੜੇ ਆਸ-ਪਾਸ ਕਿਤੇ ਵੀ ਚੁਰਸਤਾ ਨਹੀਂ ਹੈ ਤਾਂ ਤੁਸੀਂ ਆਪਣੇ ਘਰ ਦੇ ਨੇੜੇ ਆਸ-ਪਾਸ ਕੋਈ ਨਦੀ, ਨਹਿਰ ਹੋਵੇਗੀ, ਚੱਲਦਾ ਪਾਣੀ ਹੋਵੇਗਾ ਸਾਫ਼ ਸੁਥਰਾ, ਉਸ ਚੱਲਦੇ ਹੋਏ ਪਾਣੀ ਦੇ ਵਿੱਚ ਆਪਣੀ ਜਿਹੜੀ ਪੁਰਾਣੀ ਕੰਘੀ ਹੋਵੇਗੀ ਉਸ ਨੂੰ ਤੁਸੀਂ ਜਲ ਪ੍ਰਵਾਹ ਕਰ ਦੇਣਾ। ਪਰ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਕਿ ਤੁਸੀਂ ਪਾਣੀ ਵਿੱਚ ਸੁੱਟ ਕੇ ਨਹੀਂ ਆਉਣੀ। ਕਈ ਵਾਰ ਖੜ੍ਹਾ ਹੋਇਆ ਪਾਣੀ ਹੁੰਦਾ ਹੈ, ਆਪਾਂ ਸੁੱਟ ਕੇ ਆ ਜਾਂਦੇ ਹਾਂ। ਚੱਲਦੇ ਹੋਏ ਪਾਣੀ ਦੇ ਵਿੱਚ ਤੁਸੀਂ ਕੰਘੀ ਨੂੰ ਜਿਹੜੀ ਨੂੰ ਵਹਾ ਕੇ ਆਉਣਾ ਹੈ। ਇਸ ਤਰੀਕੇ ਨਾਲ ਜਦੋਂ ਤੁਸੀਂ ਆਪਣੇ ਘਰ ਤੋਂ ਜਾਣਾ, ਚਾਹੇ ਤੁਸੀਂ ਚੁਰਸਤੇ ਦੇ ਵਿੱਚ ਕੰਘੀ ਨੂੰ ਚੱਲੇ ਹੋ ਸੁੱਟਣ, ਚਾਹੇ ਚੱਲਦੇ ਹੋਏ ਪਾਣੀ ਦੇ ਵਿੱਚ, ਜਦੋਂ ਤੁਸੀਂ ਆਪਣੇ ਘਰ ਤੋਂ ਜਾਣਾ ਹੈ ਤਾਂ ਤੁਸੀਂ ਜਾਂਦੇ ਸਮੇਂ ਰਸਤੇ ਦੇ ਵਿੱਚ ਕਿਸੇ ਦੇ ਕੋਲ ਰੁਕਣਾ ਹੈ ਤੇ ਗੱਲਬਾਤ ਕਰਨੀ ਹੈ। ਨਾ ਹੀ ਤੁਸੀਂ ਆਉਂਦੇ ਸਮੇਂ ਰਸਤੇ ਵਿੱਚ ਕਿਸੇ ਕੋਲ ਰੁਕਣਾ, ਨਾ ਕੋਈ ਗੱਲਬਾਤ ਕਰਨੀ। ਇਸੇ ਤਰ੍ਹਾਂ ਜਦੋਂ ਤੁਸੀਂ ਇਸ ਕੰਘੀ ਨੂੰ ਚੁਰਸਤੇ ਵਿੱਚ ਸੁੱਟ ਕੇ ਤੁਸੀਂ ਇਹ ਉਪਾਅ ਕਰੋਗੇ, ਚਾਹੇ ਪਾਣੀ ਦੇ ਵਿੱਚ ਚੱਲਦੇ ਹੋਏ ਪਾਣੀ ਵਿੱਚ ਤੁਸੀਂ ਜਲ ਪ੍ਰਵਾਹ ਕਰਕੇ ਇਹ ਉਪਾਅ ਕਰਦੇ ਹੋ, ਇਹ ਉਪਾਅ ਕਰਨ ਨਾਲ ਜੇਕਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ, ਕਿਸੇ ਨੇ ਤੁਹਾਡੇ ਉੱਪਰ ਕੁਝ ਤਾਂਤਰਿਕ ਕਿਰਿਆਵਾਂ ਕੀਤੀਆਂ ਹੋਈਆਂ ਨੇ, ਉਹ ਤੁਰੰਤ ਤੁਹਾਡੇ ਉੱਪਰੋਂ ਦੂਰ ਹੋ ਜਾਣਗੀਆਂ। ਜਾਂ ਫਿਰ ਕਈ ਵਾਰ ਕੀ ਹੁੰਦਾ ਕਿ ਕੁਝ ਆਪਣੇ ਉੱਪਰ ਕਰਨ ਕਰਵਾਉਣ ਦੇ ਲਈ ਸੋਚ ਰਿਹਾ ਹੁੰਦਾ ਤੇ ਜੇਕਰ ਉਹ ਸਾਡੇ ਉੱਪਰ ਕੁਝ ਮਾੜਾ ਕਰਵਾ ਵੀ ਰਿਹਾ ਹੈ ਤਾਂ ਸਾਡੇ ਉੱਪਰ ਉਸ ਚੀਜ਼ ਦਾ ਬੁਰਾ ਪ੍ਰਭਾਵ ਨਹੀਂ ਪੈਂਦਾ। ਲੱਖ ਕੋਸ਼ਿਸ਼ ਕਰਨ ਦੇ ਬਾਵਜੂਦ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਇਸੇ ਤਰ੍ਹਾਂ ਤੁਹਾਡੇ ਉੱਪਰ ਕੀਤੇ ਕਰਾਏ ਦਾ ਅਸਰ ਦਿਨੋਂ ਦਿਨ ਇਸ ਉਪਾਅ ਨੂੰ ਕਰਨ ਦੇ ਨਾਲ ਘਟਦਾ ਹੋਇਆ ਨਜ਼ਰ ਆਵੇਗਾ। ਤੇ ਇੱਕ ਦੂਸਰੀ ਗੱਲ ਕਿ ਕੋਈ ਤੁਹਾਡੇ ਉੱਪਰ ਕੁਝ ਕਰਵਾ ਨਹੀਂ ਸਕੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਇੰਨਾ ਆਵੇਗਾ ਕਿ ਤੁਸੀਂ ਖੁਦ ਵੀ ਸੋਚ ਕੇ ਦੇਖ ਕੇ ਹੈਰਾਨ ਰਹਿ ਜਾਓਗੇ। ਜਦੋਂ ਤੁਸੀਂ ਆਪਣੀ ਪੁਰਾਣੀ ਕੰਘੀ ਦੇ ਨਾਲ ਇਸ ਉਪਾਅ ਨੂੰ ਕਰ ਲੈਣਾ, ਇਸ ਪੁਰਾਣੀ ਕੰਘੀ ਨੂੰ ਤੁਸੀਂ ਸੁੱਟ ਦੇਣਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਕਿ ਜਿਹੜੀ ਆਪਣੀ ਵਰਤੋਂ ਦੇ ਲਈ ਤੁਸੀਂ ਨਵੀਂ ਕੰਘੀ ਲੈ ਕੇ ਆਉਣੀ ਹੈ, ਬਾਜ਼ਾਰ ਤੋਂ ਕਿਤੋਂ ਵੀ ਲੈ ਕੇ ਆਉਣੀ ਹੈ, ਤਾਂ ਤੁਸੀਂ ਕੰਘੀ ਲੈਣ ਦੇ ਸਮੇਂ ਇਸ ਚੀਜ਼ ਦਾ ਖਾਸ ਕਰਕੇ ਧਿਆਨ ਰੱਖੋ ਕਿ ਉਹ ਕੰਘੀ ਜਿਹੜੀ ਹੈ ਉਹ ਚਿੱਟੇ ਰੰਗ ਦੀ ਤੁਸੀਂ ਲੈ ਕੇ ਆਏ ਹੋ, ਕਿਉਂਕਿ ਚਿੱਟੇ ਰੰਗ ਦੇ ਉੱਪਰ ਖਾਸ ਕਰਕੇ ਕੋਈ ਵੀ ਜਾਦੂ ਟੂਣਾ ਟੋਟਕਾ ਜਲਦੀ ਕਿਰਿਆ ਨਹੀਂ ਹੁੰਦਾ। ਬਹੁਤ ਜ਼ਿਆਦਾ ਘੱਟ ਚਾਂਸ ਹੁੰਦੇ ਹਨ ਕਿ ਚਿੱਟੇ ਰੰਗ ਦੀ ਕੰਘੀ ਦੇ ਉੱਪਰ ਕੋਈ ਜਾਦੂ ਟੂਣਾ ਟੋਟਕਾ ਕਰੇ ਤੇ ਉਸ ਦਾ ਸਾਡੇ 'ਤੇ ਬੁਰਾ ਪ੍ਰਭਾਵ ਪਵੇ। ਇਸ ਤੋਂ ਇਲਾਵਾ ਤੁਹਾਨੂੰ ਇੱਕ ਸਿੰਪਲ ਜਿਹਾ ਹੋਰ ਉਪਾਅ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਇੱਕ ਚਾਂਦੀ ਦੀ ਕੰਘੀ ਬਣਵਾ ਸਕਦੇ ਹੋ, ਬਿਲਕੁਲ ਛੋਟੀ, ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਬਣ ਜਾਵੇਗੀ। ਜੇਕਰ ਤੁਸੀਂ ਬਣਵਾ ਸਕਦੇ ਹੋ ਤਾਂ ਉਸ ਚਾਂਦੀ ਦੀ ਕੰਘੀ ਨੂੰ ਬਣਵਾ ਕੇ ਜਿਹੜਾ ਤੁਹਾਡਾ ਪਰਸ ਹੈ, ਜਿਹੜਾ ਤੁਸੀਂ ਆਉਂਦੇ ਜਾਂਦੇ ਸਮੇਂ ਜਾਂ ਜਿਸ ਦੇ ਵਿੱਚ ਤੁਸੀਂ ਪੈਸੇ ਪਾ ਕੇ ਰੱਖਦੇ ਹੋ, ਹਮੇਸ਼ਾ ਤੁਹਾਡੇ ਕੋਲ ਰਹਿੰਦਾ, ਉਸ ਪਰਸ ਦੇ ਵਿੱਚ ਇੱਕ ਛੋਟੀ ਜਿਹੀ ਚਾਂਦੀ ਦੀ ਕੰਘੀ ਬਣਵਾ ਕੇ ਤੁਸੀਂ ਜ਼ਰੂਰ ਰੱਖੋ। ਇਹ ਜੋ ਸਿੰਪਲ ਜਿਹਾ ਅਸੀਂ ਉਪਾਅ ਦੱਸਿਆ ਹੈ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਇੰਨਾ ਜ਼ਿਆਦਾ ਪੈਸਾ ਆਉਣ ਵਾਲਾ ਹੈ ਕਿ ਤੁਸੀਂ ਖੁਦ ਵੀ ਦੇਖ ਕੇ ਹੈਰਾਨ ਰਹਿ ਜਾਓਗੇ। ਉਹ ਅਕਸਰ ਹੀ ਸਾਡੇ ਜਿਹੜੇ ਸਿਰ ਦੇ ਵਾਲ ਹੁੰਦੇ ਹਨ, ਉਹਨਾਂ ਤੋਂ ਹੀ ਕੀਤਾ ਜਾਂਦਾ ਹੈ, ਕਿਉਂਕਿ ਅਕਸਰ ਹੁੰਦਾ ਕੀ ਹੈ ਕਿ ਜਿਹੜੀ ਅਸੀਂ ਆਪਣੇ ਘਰ ਦੇ ਵਿੱਚ ਕੰਘੀ ਯੂਜ਼ ਕਰਦੇ ਹਾਂ, ਉਹ ਜਿੰਨਾ ਟਾਈਮ ਅਸੀਂ ਕਰਦੇ ਰਹਿੰਦੇ ਹਾਂ, ਜਦੋਂ ਥੋੜ੍ਹੀ ਜਿਹੀ ਪੁਰਾਣੀ ਕੰਘੀ ਹੋ ਜਾਂਦੀ ਹੈ ਜਾਂ ਫਿਰ ਉਹਦੇ ਦੰਦੇ ਜਿਹੜੇ ਟੁੱਟ ਜਾਂਦੇ ਹਨ, ਅਤੇ ਅਸੀਂ ਸੋਚਦੇ ਹਾਂ ਕਿ ਇਸ ਕੰਘੀ ਨੂੰ ਸੁੱਟ ਦਿੱਤਾ ਜਾਵੇ ਅਤੇ ਇਸ ਦੀ ਜਗ੍ਹਾ 'ਤੇ ਇੱਕ ਅਸੀਂ ਨਵੀਂ ਕੰਘੀ ਲੈ ਆਉਂਦੇ ਹਾਂ। ਅਕਸਰ ਹੀ ਸਾਰੇ ਘਰਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਪੁਰਾਣੀ ਕੰਘੀ ਹੋ ਜਾਣ 'ਤੇ ਉਸ ਨੂੰ ਸੁੱਟ ਦਿੱਤਾ ਜਾਂਦਾ ਹੈ ਅਤੇ ਨਵੀਂ ਕੰਘੀ ਲੈ ਕੇ ਘਰ ਆਈ ਜਾਂਦੀ ਹੈ। ਜਿਹੜੀ ਕੰਘੀ ਹੁੰਦੀ ਹੈ, ਉਸ 'ਤੇ ਸਾਡੀ ਐਨਰਜੀ, ਸਾਡਾ ਅੰਸ਼ ਜਿਹੜਾ ਉਹ ਫਲੋ ਕਰਦਾ ਹੁੰਦਾ ਹੈ। ਇਸ ਤਰੀਕੇ ਦੇ ਨਾਲ ਜਦੋਂ ਅਸੀਂ ਆਪਣੇ ਘਰ ਦੇ ਵਿੱਚ ਪਈ ਹੋਈ ਪੁਰਾਣੀ ਕੰਘੀ ਨੂੰ ਸੁੱਟਦੇ ਹਾਂ ਅਤੇ ਉਸ ਕੰਘੀ ਦੇ ਨਾਲ ਜੇਕਰ ਉਸ ਕੰਘੀ ਨੂੰ ਚੁੱਕ ਕੇ ਕੋਈ ਵੀ ਜਾਦੂ ਟੂਣਾ ਟੋਟਕਾ ਕਰਦਾ ਹੈ, ਤਾਂ ਉਸਦਾ ਜਿਹੜਾ ਸਿੱਧਾ ਅਸਰ ਹੁੰਦਾ ਹੈ ਉਹ ਤੁਹਾਡੇ ਉੱਪਰ ਪੈਂਦਾ ਹੈ। ਇਸ ਕਰਕੇ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਿਆ ਕਰੋ ਕਿ ਜਿਹੜੀ ਤੁਹਾਡੀ ਕੰਘੀ ਹੈ ਉਹ ਤੁਸੀਂ ਜੇਕਰ ਘਰ ਦੇ ਵਿੱਚ 4 ਮੈਂਬਰ ਹੋ ਤਾਂ 4 ਕੰਘੀਆਂ ਅਲੱਗ ਰੱਖਿਆ ਕਰੋ। ਇਸੇ ਤਰੀਕੇ ਨਾਲ ਜਿਹੜੀ ਤੁਹਾਡੇ ਘਰ ਦੇ ਵਿੱਚ ਕੰਘੀ ਹੁੰਦੀ ਹੈ ਤੁਹਾਡੀ ਆਪਣੀ, ਉਸ ਕੰਘੀ ਨੂੰ ਕਿਸੇ ਨੂੰ ਵੀ ਸਿਰ 'ਤੇ ਲਵਾਉਣ ਦੇ ਲਈ ਨਾ ਦਿਆ ਕਰੋ। ਆਪਣੀ ਕੰਘੀ ਦਾ ਤੁਸੀਂ ਖੁਦ ਇਸਤੇਮਾਲ ਕਰੋ। ਇਹ ਜ਼ਰੂਰੀ ਨਹੀਂ ਕਿ ਤੁਸੀਂ ਆਪਣੇ ਘਰ ਦੇ ਮੈਂਬਰ ਨੂੰ ਕੰਘੀ ਨਹੀਂ ਦੇਣੀ, ਘਰ ਦੇ ਮੈਂਬਰ ਨੂੰ ਤੁਸੀਂ ਦੇ ਸਕਦੇ ਹੋ, ਪਰ ਕੋਸ਼ਿਸ਼ ਕਰਿਆ ਕਰੋ ਕਿ ਹਰ ਇੱਕ ਮੈਂਬਰ ਨੂੰ ਆਪਣੀ ਕੰਘੀ ਯੂਜ਼ ਕਰਨ ਦੇ ਲਈ ਨਾ ਦਿਓ। ਤੁਸੀਂ ਆਪਣੇ ਘਰ ਦੇ ਮੈਂਬਰ ਜਿਹੜੇ ਵਾਲ ਸਵਾਰ ਸਕਦੇ ਹੋ, ਪਰ ਜਿਹੜਾ ਅਨਨੋਨ ਪਰਸਨ ਹੈ ਉਸ ਨੂੰ ਤੁਸੀਂ ਆਪਣੀ ਕੰਘੀ ਜਿਹੜੀ ਇਹ ਵਾਲ ਸਵਾਰਨ ਦੇ ਲਈ ਨਾ ਦਿਓ, ਕਿਉਂਕਿ ਅਕਸਰ ਹੀ ਜਦੋਂ ਸਾਡੇ ਘਰ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮ ਮੁਸ਼ਕਲਾਂ ਹੁੰਦੀਆਂ ਹਨ, ਅਸੀਂ ਸੋਚਦੇ ਹਾਂ ਕਿ ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮ ਮੁਸ਼ਕਲਾਂ ਕਿਉਂ ਆਈਆਂ। ਅਚਾਨਕ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਆਉਂਦੀਆਂ ਤਾਂ ਆਪਾਂ ਸੋਚਦੇ ਹਾਂ, ਪਰ ਆਪਾਂ ਵੀ ਕੁਝ ਨਹੀਂ ਕਰ ਸਕਦੇ, ਕਿਉਂਕਿ ਆਪਾਂ ਭੱਜ ਦੌੜ ਬਹੁਤ ਕਰਦੇ ਹਾਂ, ਕਿਉਂਕਿ ਹਰ ਇੱਕ ਇਨਸਾਨ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਦੇ ਵਿੱਚ ਹੈ। ਉਹ ਪ੍ਰੋਬਲਮ ਨੂੰ ਤਦ ਦੂਰ ਕਰ ਸਕਦਾ ਹੈ ਜਿਸ ਤਰੀਕੇ ਨਾਲ ਜੇਕਰ ਉਸਨੂੰ ਪ੍ਰੋਬਲਮ ਦਾ ਕੋਈ ਨਾ ਕੋਈ ਹੱਲ ਮਿਲੇ ਕਿ ਸਾਡੇ ਘਰ ਵਿੱਚ ਇਹ ਪ੍ਰੋਬਲਮ ਕਿਹੜੀ ਵਜ੍ਹਾ ਨਾਲ ਆ ਰਹੀ ਹੈ। ਤੁਸੀਂ ਪੁਰਾਣੀ ਕੰਘੀ ਦੇ ਨਾਲ ਉਪਾਅ ਕਰ ਲੈਣਾ ਅਤੇ ਆਪਣੇ ਘਰ ਵਿੱਚ ਜੇਕਰ ਤੁਸੀਂ ਨਵੀਂ ਕੰਘੀ ਲੈ ਕੇ ਆਉਣੀ ਹੈ ਤਾਂ ਉਹ ਬਿਲਕੁਲ ਲਾਈਟ ਕਲਰ ਦੀ ਲੈ ਕੇ ਆਉਣੀ ਹੈ, ਡਾਰਕ ਕਲਰ ਦੀ ਬਿਲਕੁਲ ਵੀ ਨਹੀਂ। ਜਿਵੇਂ ਕਿ ਲਾਈਟ ਕਲਰ ਦੇ ਵਿੱਚ ਇੱਕ ਵਾਈਟ ਕਲਰ ਹੋ ਜਾਂਦਾ ਹੈ, ਇੱਕ ਹੋ ਜਾਂਦਾ ਹੈ ਬਰਾਊਨ ਜਿਹਾ ਕਲਰ ਹੁੰਦਾ ਕਾਫੀ ਜਿਹਾ, ਇਹ ਲਾਈਟ ਜੇ ਜਿਵੇਂ ਕਲਰ ਤੁਸੀਂ ਨਵੀਂ ਕੰਘੀ ਖਰੀਦ ਲੈ ਕੇ ਆਉਣੀ, ਕਿਉਂਕਿ ਜੋ ਲਾਈਟ ਕਲਰ ਦੀ ਕੰਘੀ ਹੁੰਦੀ ਹੈ ਉਸ ਦੇ ਉੱਪਰ ਜਾਦੂ ਟੂਣੇ ਟੋਟਕੇ ਬਹੁਤ ਜ਼ਿਆਦਾ ਘੱਟ ਹੁੰਦੇ ਹਨ।
ਇਸ ਦੇ ਨਾਲ ਜੇਕਰ ਹੋ ਸਕਦਾ ਤੁਸੀਂ ਆਪਣੇ ਘਰ ਦੀ ਹੈਸੀਅਤ ਦੇ ਹਿਸਾਬ ਨਾਲ ਜੇਕਰ ਤੁਸੀਂ ਲਿਆ ਸਕਦੇ ਹੋ ਤਾਂ ਚਾਂਦੀ ਦੇ ਛੋਟੀ ਜਿਹੀ ਤੁਸੀਂ ਕੰਘੀ ਬਣਵਾ ਕੇ ਲਿਆ ਕੇ ਆਪਣੇ ਘਰ ਵਿੱਚ ਤੁਸੀਂ ਰੱਖ ਸਕਦੇ ਹੋ। ਇਹ ਸੀ ਸੰਗਤ ਜੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।